ਛੋਟੀ ਜਿਹੀ ਬੱਚੀ ਨੇ ਇੱਕ ਕਹਾਣੀ ਦੇ ਜ਼ਰੀਏ ਲੋਕਾਂ ਨੂੰ ਸਮਝਾ ਦਿੱਤਾ ਕਿ ਜੇਕਰ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਤਾਂ ਚਾਹੇ ਉਹ ਛੋਟੀ ਮਦਦ ਹੈ, ਚਾਹੇ ਉਹ ਵੱਡੀ ਹੈ, ਪਰ ਸਹਾਰਾ ਬਹੁਤ ਵੱਡਾ ਬਣ ਜਾਂਦੀ ਹੈ। ਤਾਂ ਦੋਸਤੋ, ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰਨਾ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਲੋਕ ਕਿਸੇ ਦਾ ਸਹਾਰਾ ਕਰਨ ਦੀ ਬਜਾਏ ਉਸ ਤੋਂ ਕਤਰਾਉਂਦੇ ਨੇ ਕਿ ਇਸ ਦਾ ਸਹਾਰਾ ਮੈਂ ਇੰਨਾ ਨਹੀਂ ਕਰ ਸਕਦਾ। ਪਰ ਹਾਲਾਂਕਿ ਕਹਿੰਦੇ ਨੇ ਵੀ ਤਿਣਕੇ ਤਿਣਕੇ ਤੋਂ ਸਮੁੰਦਰ ਬਣਦਾ, ਤਾਂ ਉਸੇ ਤਰੀਕੇ ਇਸ ਛੋਟੀ ਜਿਹੀ ਬੱਚੀ ਨੇ ਇੱਕ ਕਹਾਣੀ ਸੁਣਾਈ ਹੈ। ਪਹਿਲਾਂ ਆਪਾਂ ਉਹ ਵੀਡੀਓ ਸੁਣਦੇ ਹਾਂ ਵੀ ਉਹ ਛੋਟੀ ਬੱਚੀ ਨੇ ਕਿਸ ਤਰੀਕੇ ਦੇ ਨਾਲ ਸਮਝਾਇਆ ਕਿ ਜੇਕਰ ਤੁਸੀਂ ਕਿਸੇ ਦੀ ਮਦਦ ਕਰਨ ਦਾ ਯਤਨ ਕਰੋਗੇ ਤਾਂ ਕਿਤੇ ਨਾ ਕਿਤੇ ਉਹ ਮਦਦ ਵੀ ਜਿਹੜੀ ਆ ਉਹ ਸਫਲ ਹੋ ਜਾਂਦੀ ਹੈ ਤੇ ਉਸ ਬੰਦੇ ਦਾ ਕਾਰਜ ਵੀ ਪੂਰਾ ਹੋ ਜਾਂਦਾ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
एक बार एक जंगल में आग लग गई। जंगल के जानवर अपनी जान बचाने हेतु इधर उधर भाग रहे थे। यह सब एक चिड़िया देख रही थी। वह अपनी चोंच में पानी लाकर आग पर डालती। यह सब दृश्य एक कौवा देख रहा था। वह चिड़िया से बोला, तेरे पानी डालने से कुछ होने तो वाला है नहीं, फिर भी तू क्यों डाल रही है? तब चिड़िया बोली, अगर ये भविष्य में इस आग की बात आएगी तो मेरी गिनती आग बुझाने वालों में होगी, तमाशा देखने वालों में नहीं।
ਤਾਂ ਇਸ ਕਹਾਣੀ ਤੋਂ ਦੋਸਤੋ ਇੱਕ ਚੀਜ਼ ਸਮਝ ਆਉਂਦੀ ਹੈ ਵੀ ਤਮਾਸ਼ਾ ਨਾ ਦੇਖੋ, ਕਿਸੇ ਦੀ ਮਦਦ ਕਰਨ ਦੇ ਲਈ ਪਹਿਲ ਕਰਨੀ ਚਾਹੀਦੀ ਹੈ। ਬਹੁਤ ਸਾਰੇ ਲੋਕ ਸੜਕਾਂ ਤੇ ਕਈ ਹਾਦਸੇ ਵਾਪਰਦੇ ਨੇ ਤਾਂ ਉਹਨਾਂ ਨੂੰ ਸੜਕ ਦੇ ਉੱਪਰ ਹੀ ਛੱਡ ਦਿੰਦੇ ਨੇ ਕਿ ਸਾਡੀ ਮਦਦ ਦੇ ਨਾਲ ਕਿੱਥੇ ਨੇ ਇਹ ਬਚਣਾ ਇਸ ਨੇ। ਤਾਂ ਉਸ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਵੀ ਯਤਨ ਕਰਨਾ ਚਾਹੀਦਾ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਇੱਕ ਛੋਟੀ ਜਿਹੀ ਮਦਦ ਦੇ ਨਾਲ ਤੁਸੀਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹੋ। ਤਾਂ ਦੋਸਤੋ, ਇਸ ਕਹਾਣੀ ਤੋਂ ਤੁਸੀਂ ਕੀ ਸਮਝੇ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਆ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।